ਤੇ ਲਗਭਗ 1991, 20 ਨਵੰਬਰ 1991 ਤੋਂ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਜੋ ਇਲਾਕੇ ਦੀ ਸੰਗਤ ਵੱਲੋਂ ਕਰਾਏ ਜਾਂਦੇ ਨੇ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਪ੍ਰੇਰਨਾ ਸਦਕਾ ਇੱਥੇ ਜੋ ਅਖੰਡ ਪਾਠਾਂ ਦੀ ਲੜੀ ਹੈ, ਉਹ ਸ਼ੁਰੂ ਹੋਈ ਸੀ ਤੇ ਉਦੋਂ ਤੋਂ ਹੀ, 1991 ਤੋਂ ਹੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਦਾ ਜੋ ਪ੍ਰਕਾਸ਼ ਪੁਰਬ ਹੈ, ਇੱਥੇ ਬੜੀ ਚੜ੍ਹਦੀ ਕਲਾ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾਂਦਾ ਹੈ। ਉਦੋਂ ਤੋਂ ਹੀ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਮਠਿਆਈਆਂ, ਲੱਡੂ, ਜਲੇਬੀ, ਪਕੌੜੇ ਤੇ ਦਾਲ ਸਬਜ਼ੀ ਦਾ ਜੋ ਲੰਗਰ ਹੈ ਪ੍ਰਸ਼ਾਦੇ ਦਾ, ਉਹ ਇੱਥੇ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਸੋ ਜਿੱਥੇ ਲੰਗਰਾਂ ਦਾ ਚੱਲਦੇ ਨੇ, ਉੱਥੇ ਹੀ ਗੁਰੂ ਦੀ ਰੱਬੀ ਬਾਣੀ ਦਾ, ਇਲਾਹੀ ਬਾਣੀ ਦਾ ਜੋ ਅਖੰਡ ਜਾਪ ਆ, ਉਹ ਵੀ 1991 ਤੋਂ ਜਾਰੀ ਨੇ। ਸੋ ਇਹ ਸਾਰਾ ਕੁਝ ਸੰਤ ਬਾਬਾ ਅਜੀਤ ਸਿੰਘ ਹੋਰਾਂ ਦੀ ਪ੍ਰੇਰਨਾ ਦੇ ਸਦਕਾ ਇਹ ਹੋਇਆ ਏ ਤੇ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ, ਉਹ ਵੀ ਉਚੇਚੇ ਤੌਰ ਤੇ ਇੱਥੇ ਆ ਕੇ ਗਏ ਨੇ। ਭੋਗ ਦੇ ਸਮੇਂ ਉਹਨਾਂ ਨੇ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਸੰਗਤਾਂ ਦੇ ਨਾਲ ਆਪਣੇ ਜੋ ਬਚਨ ਨੇ ਉਹ ਸਾਂਝੇ ਕੀਤੇ। ਸੋ ਸਮੁੱਚੀਆਂ ਸੰਗਤਾਂ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਕਾ ਸਿੱਖ ਬੈਠਾ ਏ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਜੋ ਇਹ ਅੱਜ ਦਾ ਦਿਹਾੜਾ ਹੈ, ਪਵਿੱਤਰ ਦਿਹਾੜਾ, ਉਹ ਮਨਾ ਰਿਹਾ ਏ। ਸਮੁੱਚੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ ਅਸੀਂ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਆਪਾਂ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਤਾਂ ਜੋ ਆਪਣਾ ਲੋਕ ਸੁਖੀਆ, ਪਰਲੋਕ ਸੁਹੇਲਾ ਹੋ ਸਕੇ। ਕਿਉਂਕਿ ਇੱਥੇ ਵੀ ਆਪਾਂ ਖੁਸ਼ੀਆਂ ਭਰਿਆ ਆਪਣਾ ਜੀਵਨ ਬਤੀਤ ਕਰੀਏ ਤੇ ਇਸ ਤੋਂ ਬਾਅਦ ਲੋਕ ਦੇ ਵਿੱਚ ਵੀ ਜਾ ਕੇ ਆਪਾਂ ਨੂੰ ਜੋ ਹੈ ਉਹ ਖੁਸ਼ੀ ਹੀ ਮਿਲੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਾਰਾਂ ਆਈਆਂ, ਭਈ ਅੱਜ ਜੋਬਨ ਡਾਲੀ ਡਾਲੀ, ਭਈ ਜੀ ਆਇਆਂ ਨੂੰ ਹਰ ਕੋਈ ਆਖੇ। ਉਹ ਮਾਂਗਟ ਸੂਰਜ ਵੇਖ ਅਨੋਖਾ, ਭਈ ਅੱਜ ਹਰ ਚਿਹਰੇ ਤੇ ਲਾਲੀ।
ਬਾਣੀ ਤੇ ਬਾਣੇ ਦੀ ਗੁਰੂਆਂ ਨੇ ਵੱਖਰੀ ਰੀਤ ਚਲਾਈ।
ਉਹ ਬਾਣੀ ਤੇ ਬਾਣੇ ਦੀ ਗੁਰੂਆਂ ਨੇ ਵੱਖਰੀ ਰੀਤ ਚਲਾਈ।
ਸੰਗਤ ਤੇ ਪੰਗਤ ਨੂੰ ਸਾਰੀ ਵੰਡ ਦਿੱਤੀ ਵਡਿਆਈ।
ਉਹ ਦਿਲ ਸਭ ਦੇ ਖੇੜਾ ਏ, ਦਿਲ ਸਭ ਦੇ ਖੇੜਾ ਏ, ਬੱਚੇ ਬੁੱਢੇ ਅਤੇ ਮਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ।
ਮਨ ਸਰਧਾ ਲੈ ਕੇ ਤੇ
ਉਹ ਮਨ ਸਰਧਾ ਲੈ ਕੇ ਤੇ ਸੰਗਤਾਂ ਪੁੱਜੀਆਂ ਗੁਰੂ ਦਵਾਰੇ।
ਬਾਣੀ ਸੁਣ ਕੇ ਤੇ ਕੱਟੇ ਰੋਗ ਜਾਣਗੇ ਸਾਰੇ।
ਉਹ ਮਨ ਸਰਧਾ ਲੈ ਕੇ ਤੇ ਸੰਗਤਾਂ ਪੁੱਜੀਆਂ ਗੁਰੂ ਦਵਾਰੇ। ਕਰਾਈਆਂ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ।
ਅੱਜ ਦਾ ਪ੍ਰੋਗਰਾਮ ਇਹ ਖੰਨਾ ਟੀਵੀ, ਟਾਈਮ ਟੀਵੀ ਤੇ ਜਗਦੇਵ।
ਹਾਂਜੀ ਰਵੀ ਭਾਜੀ, ਅੱਜ ਇੱਥੇ ਸਾਲਾਨਾ ਜੋ ਹਰਿ ਰਾਏ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾਂਦਾ ਸਿੰਘਪੁਰੇ ਦੇ ਵਿੱਚ ਜੀ। ਸੋ ਅੱਜ ਤੁਹਾਡੇ ਨੌਜਵਾਨ ਸਭਾ ਦੇ ਵੱਲੋਂ ਜੋ ਇਹ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ ਜੀ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਸਰ।
ਦੇਖੋ, ਇਹ ਜਿਹੜਾ ਕੈਂਪ ਲਗਾਇਆ ਗਿਆ, ਦਸ਼ਮੇਸ਼ ਆਈ ਸੈਂਟਰ ਵੱਲੋਂ ਲਗਾਇਆ ਗਿਆ ਏ। ਜਿੱਦਾਂ ਆਪਾਂ ਦੇਖਦੇ ਹਾਂ ਕਿ ਆਪਣੇ ਪੰਜਾਬ ਜਿਹੜਾ ਹੈਗਾ, ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਗੁਰੂਆਂ ਨੇ ਬਖਸ਼ਿਆ ਹੋਇਆ ਏ। ਆਪਣੇ ਪੰਜਾਬ ਦਾ ਹਮੇਸ਼ਾ ਤੋਂ ਹੀ ਕੋਈ ਕਿਸੇ ਵੀ ਖੇਤਰ ਦਾ ਬੰਦਾ ਏ, ਉਹ ਹਮੇਸ਼ਾ ਚਾਹੁੰਦਾ ਹੁੰਦਾ ਏ ਕਿ ਅਸੀਂ ਕਿਸੇ ਨਾ ਕਿਸੇ ਪਾਸੇ ਨੂੰ ਸਮਾਜ ਸੇਵਾ ਜਾਂ ਲੋਕਾਂ ਦਾ ਭਲਾ ਕਰੀਏ। ਸਾਡੇ ਇੱਥੇ ਜਿਹੜਾ ਸਮਾਗਮ ਹੈ, ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲੇ ਬਾਬਾ ਜੀ ਦੁਆਰਾ ਇਹ ਲੜੀ ਚਲਾਈ ਗਈ ਹੈ। ਹਰੇਕ ਸਾਲ ਦੇਸੀ ਘੀ ਦੀ ਜਲੇਬੀਆਂ ਦਾ ਜਿਹੜਾ ਸਮਾਗਮ ਹੁੰਦਾ ਹੈ। ਇਹ ਜਿਹੜਾ ਉਪਰਾਲਾ ਹੈ ਸਾਡੇ ਨੌਜਵਾਨਾਂ ਵੱਲੋਂ, ਪਰਮਿੰਦਰ ਖੜ੍ਹਾ ਮੇਰਾ ਛੋਟਾ ਭਾਈ, ਇਹ ਸਾਡੇ ਜਿਹੜੇ ਦਸ਼ਮੇਸ਼ ਆਈ ਸੈਂਟਰ ਵਾਲਿਆਂ ਗੈਲ ਇਹਦੀ ਗੱਲਬਾਤ ਹੋਈ ਸੀਗੀ।
ਹਾਂਜੀ।
ਉਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਕਿਹਾ ਵੀ ਮੋਸਟ welcome, ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੌਜਵਾਨ, ਪਿੰਡ ਦੇ ਨੌਜਵਾਨਾਂ ਵੱਲੋਂ। ਇਹ ਜਿਹੜਾ ਕੈਂਪ ਲਗਾਇਆ, 100 ਦੇ ਕਰੀਬ ਲੋਕਾਂ ਨੇ ਅੱਖਾਂ ਦੇ ਔਰ ਦੰਦਾਂ ਦੇ ਜਿਹੜੇ ਇਹ ਕਰਾਏ ਆ, ਅੱਜ ਚੈੱਕਅਪ ਕਰਾਏ ਆ।
ਸਾਡਾ ਇਹੀ ਮੋਟਿਵ ਸੀਗਾ ਕਿ ਵੱਧ ਤੋਂ ਵੱਧ ਇਹ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਜਿਹੜੀ ਬਾਬਾ ਜੀ ਦੇ ਦਿਹਾੜੇ 'ਤੇ ਕੋਈ ਨਾ ਕੋਈ ਜਿਹੜੀ ਫੈਸਿਲਿਟੀ ਹੈ, ਕੋਈ ਬਿਮਾਰੀ ਦਾ ਜਿਹੜਾ ਇਲਾਜ ਹੋ ਸਕੇ। ਬਾਕੀ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਜੀ ਹੈ, ਸਾਡੇ ਗੁਰੂ ਹੈ। ਅਸੀਂ ਇੱਕ ਜਰੀਆ ਏ ਜਿਹੜਾ ਕਿ ਅਸੀਂ ਲੋਕ ਆਪਣਾ ਐਫਰਟ ਕਰਿਆ, ਕਰਨ ਕਰਾਉਣ ਵਾਲੇ ਗੁਰੂ ਸਾਹਿਬ ਆ ਸਾਡੇ।
ਠੀਕ ਹੈ, ਧੰਨਵਾਦ।
ਹਾਂਜੀ।
ਇਹ ਕੈਂਪ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਤੇ ਰਵੀ ਵੜੈਚ ਜੀ ਵੱਲੋਂ ਜਿਹੜਾ ਲਗਾਇਆ ਗਿਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਇਹਦੇ ਵਿੱਚ ਕਾਫੀ ਮਰੀਜ਼ ਅਸੀਂ ਇਸ ਤਰ੍ਹਾਂ ਦੇ ਦੇਖੇ ਹੈ ਜਿਹੜੇ ਕਿ ਆਪਣਾ ਇਲਾਜ ਅਫੋਰਡ ਹੀ ਨਹੀਂ ਕਰ ਸਕਦੇ, ਤੇ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਨੂੰ ਬਹੁਤ ਵਧੀਆ ਸਹੂਲਤ ਮਿਲ ਜਾਂਦੀ ਹੈ। ਤੋ ਸਾਡੇ ਵੱਲੋਂ, ਦਸ਼ਮੇਸ਼ ਆਈ ਸੈਂਟਰ ਦੀ ਟੀਮ ਵੱਲੋਂ ਰਵੀ ਵੜੈਚ ਜੀ ਦਾ ਤੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮੇਰੇ ਸਿਹਤ ਵਿਭਾਗ ਦੇ ਸਾਥੀਓ ਤੇ ਹੋਰ ਪਿੰਡ ਦੇ ਸਾਥੀਓ, ਅੱਜ ਜੋ 1987 ਤੋਂ ਇੱਥੇ ਲੜੀ ਚੱਲ ਰਹੀ ਹੈ, ਇੱਥੇ ਹਰ ਇੱਕ ਸਾਲ ਸਮਾਗਮ ਹੁੰਦਾ ਹੈ। ਇਸ ਸਮਾਗਮ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਹਨ ਤੇ ਇੱਥੇ ਦੇਸੀ ਘਿਓ ਦੀਆਂ ਖਾਸ ਤੌਰ ਤੇ ਬਣੀਆਂ ਹੋਈਆਂ ਜਲੇਬੀਆਂ ਛਕ ਕੇ ਜਾਂਦੇ ਨੇ, ਨਾਲ ਸਾਗ ਸਬਜ਼ੀ ਫੁਲਕਾ। ਤੇ ਇਸ ਤੋਂ ਇਲਾਵਾ ਇੱਥੇ ਜੋ ਕੁਝ ਕਥਾਵਾਚਕ ਜਾਂ ਢਾਡੀ ਸਾਥੀ, ਉਹ ਵੀ ਆਪਣੀਆਂ ਕਲਾਵਾਂ ਪੇਸ਼ ਕਰਦੇ ਨੇ। ਤੇ ਮੈਂ ਜਿਹੜਾ ਅੱਜ ਇੱਥੇ ਕੈਂਪ ਲੱਗਿਆ ਹੈ, ਮੈਂ ਬਹੁਤ ਖੁਸ਼ ਹਾਂ ਕਿ ਇੱਥੇ ਕੋਈ 100 ਦੇ ਲਗਭਗ 95, 96 ਕੇਸ ਇੱਥੇ ਚੈੱਕ ਹੋ ਗਏ ਨੇ, ਜਿਨ੍ਹਾਂ ਨੂੰ ਦਵਾਈਆਂ ਬੂਟੀਆਂ ਇਹਨਾਂ ਨੇ ਕੋਲੋਂ ਐਨਕਾਂ ਵੀ ਦਿੱਤੀਆਂ ਨੇ ਅੱਖਾਂ ਵਾਲਿਆਂ ਨੂੰ। ਤਾਂ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤਾਂ ਫਿਰ ਇੱਕ ਵਾਰ ਸਿਹਤ ਵਿਭਾਗ ਦੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ। Thank you.
ਤੇਰੀ ਬਰਕਤ ਐਸੀ ਐ, ਤੇਰੀ ਬਰਕਤ ਐਸੀ ਐ, ਬੰਦਾ ਲਾਲ ਲੋਹੇ ਤੋਂ ਹੋਵੇ, ਲੱਖ ਖੁਸ਼ੀਆਂ ਮਿਲਦੀਆਂ ਨੇ। ਤੇਰੀ ਨਜ਼ਰ ਪਾਤਸ਼ਾਹ ਹੋਵੇ, ਲੱਖ ਖੁਸ਼ੀਆਂ ਮਿਲਦੀਆਂ ਨੇ। ਤੇਰੀ ਨਜ਼ਰ ਪਾਤਸ਼ਾਹ ਹੋਵੇ, ਚੰਦ ਸੂਰਜ ਤਾਰੇ ਵੀ ਹੁਕਮ ਨੂੰ ਪਏ ਵਜਾਉਂਦੇ, ਚੰਦ ਸੂਰਜ ਤਾਰੇ ਵੀ ਤੇਰੇ ਹੁਕਮ ਨੂੰ ਪਏ ਵਜਾਉਂਦੇ। ਧਰਤੀ ਤੇ ਤੇਰੇ ਦਰ ਤੇ ਆਣ ਖਲੋਵੇ, ਲੱਖ ਖੁਸ਼ੀਆਂ ਮਿਲਦੀਆਂ ਨੇ। ਤੇਰੀ ਨਜ਼ਰ ਮਿਹਰ ਦੀ ਹੋਵੇ।
ਬਾਣੀ ਪੜ੍ਹਦੇ ਨੂੰ ਤੇ ਭਰਮ ਭੁਲੇਖੇ।